ਬਚਪਨ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਬੈਰਾਗ ਤੇ ਤਿਆਗ ਪੁਣੇ ਦੀਆਂ ਜਿਹੜੀਆਂ ਬਿਰਤੀਆਂ ਸੀ, ਉਹ ਉਜਾਗਰ ਹੋ ਗਈਆਂ ਤੇ ਦੁਖੀ ਹੋ ਕੇ ਜਿੱਥੇ ਰਾਜਾ ਅਸ਼ੋਕ ਨੇ ਗੰਗਾ ਦੇ ਵਿੱਚ ਆਪਣੀ ਤਲਵਾਰ ਸੁੱਟੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਉੱਥੋਂ ਹੀ ਤਲਵਾਰ ਚੁੱਕੀ ਤੇ ਅੱਗੇ ਚੱਲੇ। ਪਿਆਰਿਓ, ਸਾਡਾ ਦੇਸ਼ ਜਿਹੜਾ ਹੈ, ਇਹ ਕਰੀਬ ਦੋ ਹਜ਼ਾਰ ਸਾਲ ਗੁਲਾਮ ਰਿਹਾ ਹੈ ਤੇ ਇੱਥੇ ਜੋ ਵੀ ਆਇਆ, ਉਸਨੇ ਆ ਕੇ ਇਸ ਤੇ ਰਾਜ ਹੀ ਕੀਤਾ ਹੈ, ਇਸ ਨੂੰ ਲੁੱਟਿਆ ਹੀ ਹੈ ਤੇ ਇਸ ਨੂੰ ਗੁਲਾਮ ਹੀ ਬਣਾਇਆ ਹੈ। ਇਸ ਗੁਲਾਮੀ ਦੇ ਚਲਦਿਆਂ ਲੋਕ ਕਾਫੀ ਬੁਜ਼ਦਿਲ ਹੋ ਗਏ ਔਰ ਬੁਜ਼ਦਿਲ ਹੋਣ ਦੇ ਨਾਲ ਨਾਲ ਉਸ ਵੇਲੇ ਚੱਲ ਰਹੇ ਅਹਿੰਸਾ ਦੇ ਪਾਠ ਦੇ ਪਾਠ ਦੇ ਤਹਿਤ ਆ ਕੇ ਉਹਨਾਂ ਉਹ ਜ਼ਿਆਦਾ ਹੀ ਅਹਿੰਸਕ ਹੋ ਗਏ ਕਿ ਹਿੰਸਾ ਨਹੀਂ ਕਰਨੀ, ਤੇ ਇਸ ਹੱਦ ਤੋਂ ਜ਼ਿਆਦਾ ਅਹਿੰਸਕ ਪੁਣੇ ਨੇ ਉਹਨਾਂ ਨੂੰ ਬੁਜ਼ਦਿਲ ਬਣਾ ਦਿੱਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਸ਼ੂਰਵੀਰ ਨੂੰ ਅਹਿੰਸਾ ਸ਼ੋਭਾ ਦਿੰਦੀ ਏ, ਕਾਇਰ ਨੂੰ ਨਹੀਂ। ਔਰ ਅਹਿੰਸਾ ਧਰਮ ਦਾ ਇੱਕ ਛੋਟਾ ਜਿਹਾ ਨਿੱਕਾ ਜਿਹਾ ਅੰਗ ਤਾਂ ਹੋ ਸਕਦੀ ਏ, ਪਰ ਇਹ ਸੰਪੂਰਨ ਨਹੀਂ ਹੈ। ਉਹਨਾਂ ਨੇ ਇਸ ਲਈ ਕਈ ਉਦਾਹਰਨਾਂ ਵੀ ਦਿੱਤੀਆਂ। ਉਹਨਾਂ ਨੇ ਕਿਹਾ ਕਿ ਯੋਧਿਆਂ ਦਾ ਸ਼ਸਤਰਧਾਰੀ ਹੋਣਾ ਵੀ ਜ਼ਰੂਰੀ ਹੁੰਦਾ ਹੈ। ਧਰਮ ਦੇ ਜਿਹੜੇ ਪੈਗੰਬਰ ਹੁੰਦੇ ਨੇ, ਜਿਨ੍ਹਾਂ ਰਾਹ ਦਿਖਾਉਣੀ ਹੁੰਦੀ ਹੈ, ਉਹਨਾਂ ਦਾ ਵੀ ਸ਼ਸਤਰਧਾਰੀ ਹੋਣਾ ਜ਼ਰੂਰੀ ਹੁੰਦਾ ਹੈ। ਫਿਰ ਉਹ ਕਹਿੰਦੇ ਨੇ ਕਿ ਸ਼੍ਰੀ ਰਾਮ ਜੀ ਨੇ ਧਨੁਸ਼ ਬਾਣ ਪਹਿਨੇ, ਕਾਹਦੇ ਵਾਸਤੇ? ਰੱਖਿਆ ਵਾਸਤੇ। ਫਿਰ ਅਰਜੁਨ ਜੀ ਨੇ ਧਨੁਸ਼ ਬਾਣ ਉਠਾਇਆ, ਕਾਹਦੇ ਵਾਸਤੇ? ਆਪਣੀ ਰੱਖਿਆ ਵਾਸਤੇ। ਇਸੇ ਤਰ੍ਹਾਂ ਹੀ ਉਹ ਕਹਿੰਦੇ ਨੇ ਕਿ ਸ਼ਿਵ ਜੀ ਕੋਲ ਤਰਸ਼ੂਲ ਸੀ। ਸੋ ਜਿੰਨੇ ਵੀ ਅਵਤਾਰ ਹੋਏ ਨੇ, ਉਹ ਆਪਣੇ ਕੋਲ ਸ਼ਸਤਰ ਰੱਖਦੇ ਨੇ, ਪਰ ਉਹ ਕਿਸੇ ਤੇ ਅਟੈਕ ਜਾਂ ਹਮਲਾ ਕਰਨ ਲਈ ਨਹੀਂ, ਬਲਕਿ ਆਪਣੀ ਰੱਖਿਆ ਲਈ ਰੱਖਦੇ ਨੇ। ਸੋ ਇਹ ਜਿਹੜੀ ਹਿਫਾਜ਼ਤ ਹੈ, ਇਹ ਦੋ ਤਰ੍ਹਾਂ ਹੋਣੀ ਜ਼ਰੂਰੀ ਹੁੰਦੀ ਹੈ ਕਿ ਤੁਹਾਡੇ ਅੰਦਰੋਂ ਵੀ ਤੁਸੀਂ ਹਿਫਾਜ਼ਤ ਆਪਣੀ ਕਰਨੀ ਹੈ ਤੇ ਬਾਹਰੋਂ ਵੀ ਕਰਨੀ ਹੈ, ਯਾਨੀ ਕਿ ਆਤਮਾ ਦੀ ਵੀ ਕਰਨੀ ਹੈ ਤੇ ਸਰੀਰ ਦੀ ਵੀ ਕਰਨੀ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜਿਹੜਾ ਨਿਵੇਕਲਾ ਰਾਹ ਹੈ, ਇਹ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਅਵਤਾਰੀ ਪੁਰਸ਼ ਨੇ, ਇਹ ਆਪਣੇ ਕੋਲ ਸ਼ਸਤਰ ਰੱਖਣੇ ਰੱਖਦੇ ਨੇ ਔਰ ਰੱਖਣੇ ਚਾਹੀਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਰੱਖਿਆ ਜਿਹੜੀ ਹੈ, ਇਹ ਮਨ ਦੀ ਹੀ ਨਹੀਂ ਕਰਨੀ ਹੁੰਦੀ, ਬਲਕਿ ਧਨ ਸੰਪਦਾ ਦੀ ਵੀ ਕਰਨੀ ਹੁੰਦੀ ਹੈ। ਔਰ ਇਸੇ ਕਰਕੇ ਉਹਨਾਂ ਨੇ ਆਪਣੇ ਦੇਸ਼ ਦੇ ਲੋਕਾਂ ਦੇ ਅੰਦਰ ਇੱਕ ਐਸੀ ਰੂਹ ਫੂਕੀ ਕਿ ਤੁਸੀਂ ਧਰਮ ਦੀ ਰੱਖਿਆ ਦੇ ਲਈ, ਜ਼ੁਲਮ ਦੇ ਖਿਲਾਫ ਲੜਨ ਦੇ ਲਈ ਔਰ ਜਿੱਥੇ ਜਿੱਥੇ ਵੀ ਕੋਈ ਅਧਰਮ ਲਈ ਗੱਲ ਹੁੰਦੀ ਹੈ, ਕਿ ਜਿੱਥੇ ਕੋਈ ਇਨਸਾਨੀਅਤ ਦੇ ਖਿਲਾਫ ਗੱਲ ਹੁੰਦੀ ਹੈ, ਤਾਂ ਤੁਸੀਂ ਉਹਨਾਂ ਦੇ ਲਈ ਲੜੋ।
ਇਸ ਕਰਕੇ ਉਹਨਾਂ ਨੇ ਸੱਚ ਦੇ ਸੱਚ ਤੇ ਪਹਿਰਾ ਦਿੱਤਾ ਤੇ ਸੱਚਾਈ ਲਈ ਲੜਦੇ ਰਹੇ। ਉਹਨਾਂ ਨੇ ਇਸ ਨੂੰ ਪੂਰਨ ਰੂਪ ਦੇਣ ਦੇ ਲਈ ਪੰਜ ਸਿਰਾਂ ਦੀ ਮੰਗ ਕੀਤੀ। ਉਹ ਲੋਕ ਜੋ ਜ਼ੁਲਮ ਦੇ ਖਿਲਾਫ ਲੜ ਸਕਣ ਔਰ ਆਪਣਾ ਆਪ ਭੇਟ ਕਰਨ ਲਈ ਤਿਆਰ ਹੋਣ। ਹੁਣ ਸਿਰ ਭੇਟ ਕਰਨਾ ਜਿਹੜਾ ਹੈ, ਇਹ ਕਿਸੇ ਬੁਜ਼ਦਿਲ ਦਾ ਕੰਮ ਨਹੀਂ ਹੈ। ਸਿਰ ਭੇਟ ਕਰਨਾ ਕੋਈ ਕਿਸੇ ਕਾਇਰ ਦਾ ਕੰਮ ਨਹੀਂ ਹੈ। ਜਦ ਤੁਸੀਂ ਸਿਰ ਭੇਟ ਕਰਦੇ ਹੋ ਤਾਂ ਆਪਣਾ ਸਿਰ ਨੂੰ ਤਲੀ ਤੇ ਰੱਖ ਕੇ ਆਉਂਦੇ ਹੋ, ਤਾਂ ਤੁਸੀਂ ਇੱਕ ਕਿਸਮ ਦੀ ਇੱਕ ਇਬਾਦਤ ਦੇ ਵਿੱਚ, ਭਗਤੀ ਦੇ ਵਿੱਚ, ਪਰਮਾਤਮਾ ਦੇ ਨਾਲ ਇੱਕਮਿਕ ਹੋਣ ਦੇ ਲਈ, ਉਸ ਦੇ ਵੱਲੋਂ ਦਿਖਾਏ ਹੋਏ ਰਸਤੇ ਤੇ ਚੱਲਣ ਦੇ ਲਈ ਅੱਗੇ ਆਉਂਦੇ ਹੋ। ਇਸ ਦੇ ਉਲਟ ਜਿਹੜਾ ਇਨਸਾਨ ਸਿਰ ਭੇਟ ਕਰਨਾ ਜਾਣਦਾ ਹੈ, ਉਹ ਆਪਣਾ ਸਿਰ ਵੀ ਉੱਚਾ ਰੱਖਣਾ ਜਾਣਦਾ ਹੈ, ਉਹ ਆਪਣੇ ਦੇਸ਼ ਦਾ ਸਿਰ ਵੀ ਉੱਚਾ ਰੱਖਣਾ ਜਾਣਦਾ ਹੈ, ਆਪਣੇ ਧਰਮ ਦਾ ਸਿਰ ਵੀ ਉੱਚਾ ਰੱਖਣਾ ਜਾਣਦਾ ਹੈ। ਇਸ ਕਰਕੇ ਉਹਨਾਂ ਨੇ ਇਹ ਪੰਜ ਸਿਰਾਂ ਦੀ ਜਿਹੜੀ ਮੰਗ ਕੀਤੀ ਸੀ।